ਕੇ ਅੱਜ ਦਾ ਸਾਡਾ 17 ਦਸੰਬਰ 2024 ਦਾ ਕੈਂਪ ਆ ਜਿਹੜਾ, ਉਹ ਸਮਰਪਿਤ ਆ ਸਾਡੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ। ਅੱਜ ਦਾ ਸਾਡਾ ਇਹ ਕੈਂਪ ਸਾਡੇ ਗੁਰੂ ਸਾਹਿਬ, ਸਾਡੇ 10ਵੇਂ ਗੁਰੂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੀ ਉਸ ਸ਼ਹਾਦਤ ਨੂੰ। ਦਿਨ ਸ਼ੁਰੂ ਹੋ ਚੁੱਕੇ ਨੇ ਜਦੋਂ ਮੁਗਲਾਂ ਨੇ ਉਹ ਕੋਝੀਆਂ ਸਾਜ਼ਿਸ਼ਾਂ ਕਰਕੇ ਤੇ ਕੁਝ ਬੁੱਕਲ ਦੇ ਸੱਪਾਂ ਨੇ ਗੱਦਾਰੀਆਂ ਕਰਕੇ ਕੁਝ ਸਿੰਘਾਂ ਦੀਆਂ, ਉਹਨਾਂ ਸਾਡੇ ਛੋਟੇ ਸਾਹਿਬਜ਼ਾਦਿਆਂ ਦੀਆਂ, ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ। ਕੁਝ ਘਟੀਆ ਤੇ ਗੱਦਾਰ ਤੇ ਮਾੜੀ ਸੋਚ ਦੇ ਲੋਕਾਂ ਦਾ ਅੱਜ ਵੀ ਬੋਲਾ ਬਾਲਾ ਉਸੇ ਤਰ੍ਹਾਂ ਹੀ ਬੋਲਬਾਲਾ ਵਾ। ਪਰ ਸਾਡਾ ਜਿਹੜਾ ਫਰਜ਼ ਆ, ਅਸੀਂ ਆਪਣਾ ਫਰਜ਼ ਨਿਭਾ ਰਹੇ ਆ। ਉਹਨਾਂ ਦੀਆਂ ਡਿਊਟੀਆਂ ਆਪਣੀਆਂ ਲੱਗੀਆਂ ਹੋਈਆਂ, ਉਹ ਆਪਣਾ ਫਰਜ਼ ਨਿਭਾ ਰਹੇ ਆ। ਉਹ ਮੁੱਢ ਕਦੀਮੀ ਇਹ ਸਭ ਚੱਲਿਆ ਆ ਰਿਹਾ। ਪਰ ਅੱਜ ਦੇ ਸਾਡੇ ਕੈਂਪ ਦੇ ਵਿੱਚ ਅੱਜ ਦੇ ਗੁਰੂ ਕੇ ਲੰਗਰ ਸਮਰਪਿਤ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਨੂੰ। ਸੰਗਤ ਨੂੰ ਬੇਨਤੀ ਹੈ ਭਾਈ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਆ ਜਿਹੜੇ ਅਗਲੇ 10-12 ਦਿਨ, 15 ਦਿਨ ਹੈਗੇ ਨੇ, ਇਹ ਬੜੇ ਸ਼ਲੀਨਤਾ ਵਾਲੇ, ਬੜੇ ਸਾਦਗੀ ਵਾਲੇ, ਬੜੇ ਸਹਿਜਤਾ ਵਾਲੇ ਨੇ। ਇਹਨਾਂ ਦਿਨਾਂ ਦੇ ਵਿੱਚ ਕੋਈ ਪ੍ਰੋਗਰਾਮ, ਕੋਈ ਨੱਚਣ ਟੱਪਣ ਵਾਲੇ, ਕੋਈ ਵਿਆਹ ਸ਼ਾਦੀਆਂ, ਅਸੀਂ ਕ੍ਰਿਸਮਸ ਵੀ ਵਿੱਚ ਮਨਾਉਣ ਲੱਗ ਜਾਂਦੇ ਆ, ਪਰ ਅਸੀਂ ਗੁਰੂ ਦੇ ਬੱਚੇ ਆ। ਅਸੀਂ ਗੁਰੂ ਦੇ ਬੱਚਿਆਂ ਦੀ ਇਸ ਸ਼ਹਾਦਤ ਨੂੰ ਮੁੱਖ ਰੱਖਦੇ ਆ। ਕੁਝ ਦਿਨ ਸੰਕੋਚ ਕਰੀਏ, ਗੁਰੂ ਦੀ ਬਾਣੀ ਨਾਲ ਜੁੜੀਏ, ਗੁਰੂ ਦੇ ਪਰਿਵਾਰ ਦੀ ਇਸ ਲਾਸਾਨੀ ਸ਼ਹਾਦਤ ਨੂੰ ਯਾਦ ਕਰੀਏ, ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਹੁਣ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜੇ ਚੱਲ ਪਏ ਆ ਤੇ ਉੱਥੇ ਆਪਾਂ ਬੱਚਿਆਂ ਨੂੰ ਲੈ ਕੇ ਜਾਈਏ, ਬੱਚਿਆਂ ਨੂੰ ਦੱਸੀਏ, ਦਿਖਾਈਏ ਉਹ ਜਗ੍ਹਾ ਕਿੱਥੇ ਸੂਬਾ ਸਰਹੰਦ ਨੇ ਕਿੱਦਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਡੇ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਪਾਈਆਂ। ਤੇ ਅਸੀਂ ਅੱਜ ਦਾ ਸਾਡਾ ਗੁਰੂ ਕਾ ਲੰਗਰ ਕੈਂਪ ਸਮਰਪਿਤ ਕਰਦੇ ਹਾਂ ਇਸ ਸੋਚ ਨੂੰ ਤੇ ਇਸ ਸ਼ਹਾਦਤ।